ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕਪੂਰ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਬਸ ਕਪੂਰ ਦੇ ਛੋਟੇ ਜਿਹੇ ਟੁਕੜੇ ਦੇ ਨਾਲ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੇ ਵਿੱਚ ਤੁਸੀਂ ਇਸ ਜਗ੍ਹਾ ਤੇ ਰੱਖ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਪਰ ਇਸ ਉਪਾਅ ਨੂੰ ਸਹੀ ਤਰੀਕੇ ਤੇ ਸਹੀ ਸਮੇਂ ਦੇ ਨਾਲ ਜੇਕਰ ਅਸੀਂ ਕਰਾਂਗੇ ਫਿਰ ਹੀ ਸਾਨੂੰ ਇਸ ਉਪਾਅ ਦਾ ਲਾਭ ਹੋਵੇਗਾ। ਇਸ ਉਪਾਅ ਨੂੰ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਗਤ ਜੀ, ਇਹ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੋਣ ਵਾਲਾ ਹੈ। ਇਸ ਕਰਕੇ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਰ ਇੱਕ ਮਨੁੱਖ ਭਾਵੇਂ ਕਿਤੇ ਵੀ ਕਿਉਂ ਨਾ ਰਹਿੰਦਾ ਹੋਵੇ, ਉਸ ਦੇ ਘਰ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਜ਼ਰੂਰ ਹੁੰਦੀ ਹੈ। ਕਿਸੇ ਦੇ ਘਰ ਦੇ ਵਿੱਚ ਧਨ ਦੀ ਕਮੀ ਹੁੰਦੀ ਹੈ, ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਕਿਸੇ ਦਾ ਕੁਝ ਨਾ ਕੁਝ ਕੀਤਾ ਕਰਵਾਇਆ ਹੁੰਦਾ ਹੈ, ਜਿਸ ਕਰਕੇ ਉਸ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਸੁੱਖ ਸਮਰਿੱਧੀ ਦੀ ਕਮੀ ਹੈ, ਜਾਂ ਫਿਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਰੈਗੂਲਰ ਸਹੀ ਨਹੀਂ ਚੱਲ ਰਹੀ, ਉਹਨਾਂ ਦੇ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ। ਤੁਹਾਡੀ ਇਸ ਤਰ੍ਹਾਂ ਦੀ ਹਰ ਇੱਕ ਪਰੇਸ਼ਾਨੀ ਦਾ, ਸਮੱਸਿਆ ਦਾ ਹੱਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਪੂਰ ਦੇ ਨਾਲ ਕੀਤਾ ਜਾਣ ਵਾਲਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕਪੂਰ ਇੱਕ ਉੱਡਣ ਵਾਲਾ ਪਦਾਰਥ ਹੈ। ਜਦੋਂ ਇਸ ਨੂੰ ਅਸੀਂ ਖੁੱਲ੍ਹੇ ਹਵਾ ਦੇ ਵਿੱਚ ਰੱਖ ਦਿੰਦੇ ਹਾਂ ਤੇ ਇਹ ਉੱਡ ਜਾਂਦਾ ਹੈ। ਇਸੇ ਹੀ ਤਰ੍ਹਾਂ ਅਸੀਂ ਪਾਠ ਪੂਜਾ ਦੇ ਸਮੇਂ, ਆਰਤੀ ਦੇ ਸਮੇਂ ਇਸ ਨੂੰ ਪ੍ਰਯੋਗ ਦੇ ਵਿੱਚ ਲੈਂਦੇ ਹਾਂ ਤੇ ਇਸੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਆਪਣੀਆਂ ਪ੍ਰੋਬਲਮ, ਪਰੇਸ਼ਾਨੀਆਂ ਦੂਰ ਕਰਨ ਲਈ ਅਸੀਂ ਕਪੂਰ ਦੇ ਛੋਟੇ-ਛੋਟੇ ਉਪਾਅ ਵੀ ਕਰਦੇ ਹਾਂ। ਜੇਕਰ ਅਸੀਂ ਆਪਣੇ ਘਰ ਦੇ ਵਿੱਚ ਹਰ ਰੋਜ਼ ਇੱਕ ਕਪੂਰ ਚਲਾਉਂਦੇ ਹਾਂ ਤੇ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਬਹੁਤ ਵਧੀਆ ਸੁਗੰਧ ਵੀ ਆਉਂਦੀ ਹੈ। ਸਾਡੇ ਘਰ ਦੀ ਜਿਹੜੀ ਨਕਾਰਾਤਮਕ ਊਰਜਾ ਹੈ ਉਹ ਦੂਰ ਹੋ ਜਾਂਦੀ ਹੈ। ਇਸ ਦੇ ਨਾਲ ਨਾਲ ਸਾਡੇ ਮਨ ਨੂੰ ਵੀ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਤੇ ਸਭ ਤੋਂ ਪਹਿਲਾਂ ਉਪਾਅ ਦੀ ਗੱਲ ਕਰਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਵੱਧ ਗਏ ਹਨ, ਲੜਾਈ ਝਗੜੇ ਇੱਥੋਂ ਤੱਕ ਵੱਧ ਚੁੱਕੇ ਹਨ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਲੜਨ ਦੇ ਸਮੇਂ ਵੀ ਇਹ ਨਹੀਂ ਸੋਚਦੇ ਕਿ ਕੌਣ ਵੱਡਾ ਹੈ, ਕੌਣ ਛੋਟਾ ਹੈ, ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਲੈ ਕੇ ਆਉਣਾ ਹੈ ਕਪੂਰ, ਤੇ ਤਿੰਨ ਤਰ੍ਹਾਂ ਦਾ ਹੁੰਦਾ ਹੈ ਕਪੂਰ, ਉਸ ਦੇ ਵਿੱਚੋਂ ਤੁਸੀਂ ਕੋਈ ਵੀ ਲਿਆ ਸਕਦੇ ਹੋ। ਇੱਕ ਕਪੂਰ ਦਾ ਟੁਕੜਾ ਲੈ ਕੇ ਉਸ ਨੂੰ ਤੁਸੀਂ ਚਾਰ ਹਿੱਸਿਆਂ ਦੇ ਵਿੱਚ ਕਰ ਲੈਣਾ ਹੈ। ਸਾਈਜ਼ ਸੇਮ ਹੋਵੇ ਜਾਂ ਇਹ ਕੋਈ ਜ਼ਰੂਰੀ ਨਹੀਂ, ਬਸ ਚਾਰ ਟੁਕੜੇ ਕਰ ਲੈਣੇ ਹਨ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਹੈ, ਪਰਿਵਾਰ ਦਾ ਆਪਸ ਦੇ ਵਿੱਚ ਬਹਿਸ ਹੁੰਦੀ ਹੈ ਜਾਂ ਫਿਰ ਕਿਸੇ ਬਾਤ ਦੇ ਨਾਲ ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ, ਤਾਂ ਉਸ ਸਮੇਂ ਤੁਸੀਂ ਕੀ ਕਰਨਾ ਹੈ? ਜੇਕਰ ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਹੈ, ਜਿਸ ਵੀ ਰੂਮ ਦੇ ਵਿੱਚ ਹੋ ਰਿਹਾ ਹੈ, ਜਿਸ ਸਮੇਂ ਲੜਾਈ ਝਗੜਾ ਹੋ ਰਿਹਾ ਹੈ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਜਦੋਂ ਲੜਾਈ ਝਗੜਾ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਕਪੂਰ ਦੇ ਚਾਰ ਟੁਕੜੇ ਕੀਤੇ ਹਨ, ਜਿਹੜੇ ਕਮਰੇ 'ਚ ਲੜਾਈ ਹੋਈ ਸੀ ਉਸ ਕਮਰੇ ਦੇ ਚਾਰੇ ਕੋਨਿਆਂ 'ਤੇ ਇਹ ਕਪੂਰ ਦੇ ਚਾਰ ਟੁਕੜਿਆਂ ਨੂੰ ਤੁਸੀਂ ਰੱਖ ਦੇਣਾ ਹੈ। ਇਹ ਕਪੂਰ ਦੇ ਟੁਕੜੇ ਛੋਟੇ-ਛੋਟੇ ਹੋਣਗੇ। ਇਹ ਛੋਟੇ-ਛੋਟੇ ਕਪੂਰ ਦੇ ਟੁਕੜੇ ਤੁਹਾਡੇ ਘਰ ਦੇ ਵਿੱਚੋਂ ਜਿੰਨਾ ਵੀ ਲੜਾਈ ਝਗੜਾ ਕਲੇਸ਼ ਉਸ ਨੂੰ ਦੂਰ ਕਰ ਦੇਣਗੇ। ਬਸ ਇੰਨਾ ਹੀ ਉਪਾਅ ਇਹ ਤੁਹਾਡੇ ਘਰ ਦੀ ਕਲੇਸ਼ ਦੂਰ ਕਰ ਦੇਵੇਗਾ ਤੇ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇਗਾ। ਤੇ ਇਹ ਬਹੁਤ ਹੀ ਤੇਜ਼ੀ ਦੇ ਨਾਲ ਕੰਮ ਕਰਦਾ ਹੈ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਹੋਵੇ, ਉਸ ਸਮੇਂ ਸਿਰਫ ਤੁਸੀਂ ਇਸ ਉਪਾਅ ਨੂੰ ਕਰ ਲਓ। ਇਹ ਉਪਾਅ ਬਿਲਕੁਲ ਹੀ ਸਿੰਪਲ ਤੇ ਬਹੁਤ ਜ਼ਿਆਦਾ ਤੁਹਾਡਾ ਇਸ ਉਪਾਅ ਨੂੰ ਕਰਨ ਦੇ ਨਾਲ ਸਮਾਂ ਅਤੇ ਖਰਚਾ ਵੀ ਨਹੀਂ ਹੋਵੇਗਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦਾ ਮਾਹੌਲ ਇੱਕਦਮ ਵਧੀਆ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਜ਼ਿਆਦਾ ਗੁੱਸਾ ਆਉਂਦਾ ਹੈ, ਤਾਂ ਉਸ ਦਾ ਗੁੱਸਾ ਵੀ ਇੱਕਦਮ ਸ਼ਾਂਤ ਹੋ ਜਾਵੇਗਾ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਜੀ ਦੂਸਰੇ ਉਪਾਅ ਦੀ। ਜਿਨ੍ਹਾਂ ਦਾ ਵਪਾਰ ਨਹੀਂ ਚੱਲਦਾ ਜਾਂ ਫਿਰ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ ਜਾਂ ਫਿਰ ਕਸਟਮਰ ਆਉਣੇ ਘੱਟ ਗਏ ਹਨ, ਤੇ ਇਸੇ ਨਾਲ ਨਾਲ ਜੇਕਰ ਜੋਬ ਵੀ ਨਹੀਂ ਲੱਗ ਰਹੀ ਤੇ ਜੋਬ ਤੇ ਪ੍ਰਮੋਸ਼ਨ ਨਹੀਂ ਮਿਲ ਰਹੀ, ਤਾਂ ਤੁਸੀਂ ਇਸ ਲਈ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਕੱਚ ਦੀ ਕਟੋਰੀ ਲੈਣੀ ਹੈ ਤੇ 7 ਕਪੂਰ ਲੈਣੇ ਹਨ। ਤੁਸੀਂ ਇਸ ਨੂੰ ਉਪਾਅ ਨੂੰ ਕਰਨ ਦੇ ਲਈ ਜਿਹੜਾ ਮਰਜ਼ੀ ਕਪੂਰ ਵਰਤ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਛੋਟੀ ਫਟਕਰੀ ਤੁਸੀਂ ਇਸ ਉਪਾਅ ਨੂੰ ਕਰਨ ਸਮੇਂ ਨਹੀਂ ਲੈਣੀ। ਇਸ ਦੇ ਨਾਲ ਤੁਸੀਂ ਲੈਣਾ ਹੈ ਇੱਕ ਸਾਦਾ ਨਮਕ, ਜਿਹੜਾ ਤੁਸੀਂ ਘਰ ਦੇ ਵਿੱਚ ਸਿੰਪਲ ਨਮਕ ਜਾਂ ਫਿਰ ਸਾਦਾ ਨਮਕ ਤੁਸੀਂ ਵਰਤਦੇ ਹੋ, ਉਹ ਤੁਸੀਂ ਨਹੀਂ ਲੈਣਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਅਲੱਗ ਤੋਂ ਹੀ ਨਮਕ ਲੈਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਦੇ ਵਿੱਚ ਸੁਧਾਰ ਆਵੇਗਾ। ਇਸ ਉਪਾਅ ਨੂੰ ਕਰਨ ਦੇ ਲਈ 7 ਤੁਸੀਂ ਕਪੂਰ ਦੇ ਟੁਕੜੇ ਲੈਣੇ ਹਨ ਤੇ 2 ਫਿਟਕਰੀਆਂ ਲੈਣੀਆਂ ਹਨ।
ਤੇ ਇੱਕ ਸੈਦਾ ਨਮਕ ਦਾ ਤੁਸੀਂ ਟੁਕੜਾ ਲੈਣਾ, ਪੀਸਿਆ ਹੋਇਆ ਨਮਕ ਨਹੀਂ ਲੈਣਾ। ਇਹ ਤਿੰਨਾਂ ਨੂੰ ਤੁਸੀਂ ਜਿਹੜੀ ਕੱਚ ਦੀ ਕਟੋਰੀ ਲਈ ਹੈ ਉਸ ਦੇ ਵਿੱਚ ਰੱਖ ਦੇਣਾ ਤੇ ਉੱਪਰ ਦੀ ਉਸ ਨੂੰ ਸਟੀਲ ਦੀ ਪਲੇਟ ਜਾਂ ਕਿਸੇ ਢੱਕਣ ਦੇ ਨਾਲ ਢੱਕ ਕੇ ਰੱਖ ਦੇਣਾ। ਤੁਸੀਂ ਪੀਸਿਆ ਹੋਇਆ ਨਮਕ ਨਹੀਂ ਲੈਣਾ ਤੇ ਇਹ ਤਿੰਨਾਂ ਨੂੰ ਤੁਸੀਂ ਜਿਹੜੀ ਕੱਚ ਦੀ ਕਟੋਰੀ ਲਈ ਏ ਉਸ ਦੇ ਵਿੱਚ ਰੱਖ ਦੇਣਾ ਹੈ ਤੇ ਉੱਪਰ ਦੀ ਉਸ ਨੂੰ ਸਟੀਲ ਦੀ ਪਲੇਟ ਜਾਂ ਕਿਸੇ ਢੱਕਣ ਦੇ ਨਾਲ ਢੱਕ ਦੇਣਾ ਹੈ। ਤੇ ਇਸ ਕਟੋਰੀ ਨੂੰ ਤੁਸੀਂ ਘਰ ਦੇ ਵਿੱਚ ਆਪਣੇ ਜਿੱਥੇ ਪੈਸੇ ਰੱਖਦੇ ਹੋ, ਤਿਜੋਰੀ ਰੱਖਦੇ ਹੋ, ਤਿਜੋਰੀ ਹੈ ਜਾਂ ਪੈਸਾ ਸੋਨਾ ਰੱਖਦੇ ਹੋ, ਤੁਸੀਂ ਉਸ ਤਿਜੋਰੀ ਦੇ ਵਿੱਚ ਇਸ ਕਟੋਰੀ ਨੂੰ ਰੱਖ ਸਕਦੇ ਹੋ। ਤੇ ਜੇਕਰ ਤੁਸੀਂ ਆਪਣੇ ਕਿਸੇ ਕਾਰੋਬਾਰ ਜਾਂ ਫਿਰ ਸ਼ੌਪ ਦੇ ਲਈ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਤੁਸੀਂ ਆਪਣੀ ਸ਼ੌਪ ਤੇ ਇਸ ਕਟੋਰੀ ਨੂੰ ਉਸ ਜਗ੍ਹਾ ਤੇ ਰੱਖ ਸਕਦੇ ਹੋ ਜਿੱਥੇ ਤੁਹਾਡੀ ਸ਼ੌਪ ਦਾ ਗੱਲਾ ਹੋਵੇਗਾ। ਜਿਸ ਦੇ ਵਿੱਚ ਤੁਸੀਂ ਪੈਸੇ ਰੱਖਦੇ ਹੋਵੋਗੇ, ਉਸ ਦੇ ਨੇੜੇ ਤੇੜੇ ਇਸ ਕਟੋਰੀ ਨੂੰ ਤੁਸੀਂ ਰੱਖ ਦੇਣਾ ਹੈ। ਪਰ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਇਸ ਕਟੋਰੀ ਨੂੰ ਤੁਸੀਂ ਢੱਕ ਕੇ ਹੀ ਰੱਖਣਾ ਹੈ, ਕਿਉਂਕਿ ਜੋ ਕਪੂਰ ਤੁਸੀਂ ਇਸ ਕਟੋਰੀ ਦੇ ਵਿੱਚ ਪਾਇਆ, ਜੇਕਰ ਤੁਸੀਂ ਇਸ ਕਟੋਰੀ ਨੂੰ ਖੁੱਲ੍ਹੀ ਜਗ੍ਹਾ ਤੇ ਰੱਖੋਗੇ ਤਾਂ ਉੱਪਰੋਂ ਢੱਕੋਗੇ ਨਾ, ਤਾਂ ਉਹ ਕਪੂਰ ਬਹੁਤ ਜਲਦੀ ਉੱਡ ਜਾਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਤਿਜੋਰੀ ਵੀ ਨਹੀਂ ਬਣੀ, ਤੁਹਾਡੀ ਸ਼ੌਪ ਵੀ ਨਹੀਂ ਹੈ, ਪਰ ਕਰਨਾ ਘਰ ਦੇ ਲਈ ਚਾਹੁੰਦੇ ਹੋ, ਤੇ ਇਸ ਉਪਾਅ ਨੂੰ ਤੁਸੀਂ ਕਿਤੇ ਵੀ ਜਿੱਥੇ ਵੀ ਆਪਣੇ ਪੈਸੇ ਰੱਖਦੇ ਹੋ ਉੱਥੇ ਇਸ ਕਟੋਰੀ ਨੂੰ ਰੱਖ ਸਕਦੇ ਹੋ। ਰੱਖਣਾ ਢੱਕ ਕੇ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਇੱਕ ਚੁੰਬਕ ਦੀ ਤਰ੍ਹਾਂ ਪੈਸੇ ਨੂੰ ਆਪਣੇ ਵੱਲ ਖਿੱਚਦਾ ਹੈ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ, ਧਨ ਦੌਲਤ ਦੀ ਕਮੀ ਨਹੀਂ ਆਉਂਦੀ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਜਾਂ ਸ਼ਨੀਵਾਰ ਵਾਲੇ ਦਿਨ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਮਹੀਨੇ ਦੀ ਸ਼ੁਰੂਆਤ ਦੇ ਪਹਿਲੇ ਸ਼ਨੀਵਾਰ ਨੂੰ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਹਾਨੂੰ ਇਸ ਉਪਾਅ ਦਾ ਵੱਧ ਫਲ ਮਿਲੇਗਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਰੱਖੋਗੇ ਆਪਣੀ ਤਿਜੋਰੀ ਦੇ ਵਿੱਚ ਕਟੋਰੀ ਨੂੰ, ਫਿਰ ਗੱਲੇ ਦੇ ਵਿੱਚ, ਤੇ ਮਹੀਨੇ ਜਾਂ ਫਿਰ 15 ਦਿਨਾਂ ਦੇ ਬਾਅਦ ਤੁਸੀਂ ਚੈੱਕ ਕਰੋਗੇ, ਜੇਕਰ ਕਪੂਰ ਉੱਡਿਆ ਹੋਵੇਗਾ, ਜੋ ਫਿਟਕਰੀ ਹੈ, ਸੈਦਾ ਨਮਕ ਦੀ ਡਲੀ ਤੁਹਾਡੇ ਕੋਲ ਬਚੀ ਹੋਵੇਗੀ, ਉਸ ਨੂੰ ਤੁਸੀਂ ਚੱਲਦੇ ਪਾਣੀ ਦੇ ਵਿੱਚ ਵਹਾ ਦੇਣਾ ਹੈ। ਦੁਬਾਰਾ ਤੋਂ ਇਸ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਤੁਸੀਂ ਦੁਬਾਰਾ ਆਉਣ ਵਾਲੇ ਸ਼ਨੀਵਾਰ ਨੂੰ ਫਿਰ ਕਰ ਸਕਦੇ ਹੋ। ਜੇਕਰ ਤੁਸੀਂ ਸ਼ਨੀਵਾਰ ਤੋਂ ਬਿਨਾਂ ਅੱਗੇ ਪਿੱਛੇ ਨੂੰ ਕਰਦੇ ਹੋ ਇਸ ਉਪਾਅ ਨੂੰ, ਤਾਂ ਉਹ ਤੁਹਾਨੂੰ ਫਲ ਨਹੀਂ ਮਿਲੇਗਾ। ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਤੁਸੀਂ ਇੱਕ ਕਪੂਰ ਨੂੰ ਸ਼ਨੀਵਾਰ ਦੇ ਦਿਨ ਨੂੰ ਹੀ ਬਦਲਣਾ ਹੈ। ਜੇਕਰ ਕਪੂਰ ਨਹੀਂ ਵੀ ਉੱਡਦਾ ਤਾਂ ਤੁਸੀਂ ਹਰ ਮਹੀਨੇ ਦੇ ਕਿਸੇ ਵੀ ਸ਼ਨੀਵਾਰ ਇਸ ਨੂੰ ਤੁਸੀਂ ਬਦਲ ਸਕਦੇ ਹੋ। ਜਿਹੜਾ ਪਹਿਲਾਂ ਦਾ ਕਪੂਰ ਤੇ ਫਿਟਕਰੀ ਨਮਕ ਹੋਵੇਗਾ, ਉਸ ਨੂੰ ਚੱਲਦੇ ਪਾਣੀ ਦੇ ਵਿੱਚ ਵਹਾ ਕੇ ਤੁਸੀਂ ਨਵਾਂ ਰੱਖ ਸਕਦੇ ਹੋ। ਇਸ ਨੂੰ ਤੁਸੀਂ ਕਿੰਨੇ ਸਮੇਂ ਬਾਅਦ ਬਦਲ ਸਕਦੇ ਹੋ? ਤੁਸੀਂ ਹਫ਼ਤੇ ਵਿੱਚ ਇੱਕ ਵਾਰ ਜਾਂ ਫਿਰ 15 ਦਿਨਾਂ 'ਚ, ਮਹੀਨੇ ਦੇ ਵਿੱਚ ਇੱਕ ਵਾਰ ਬਦਲ ਸਕਦੇ ਹੋ। ਬਸ ਜਦੋਂ ਕਪੂਰ ਉੱਡ ਜਾਵੇ, ਉਸ ਤੋਂ ਬਾਅਦ ਇਸ ਨੂੰ ਤੁਸੀਂ ਬਦਲਣਾ ਹੈ। ਜੇਕਰ ਤੁਹਾਡੇ ਘਰ ਦੇ ਨੇੜੇ ਕੋਈ ਚੱਲਦਾ ਪਾਣੀ ਜਿਵੇਂ ਨਦੀ, ਨਹਿਰ ਨਹੀਂ ਹੈ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ, ਫਿਟਕਰੀ ਤੇ ਨਮਕ ਨੂੰ ਕਿਸੇ ਦਰਖਤ ਦੇ ਨੀਚੇ ਵੀ ਰੱਖ ਕੇ ਆ ਸਕਦੇ ਹੋ। ਜੇਕਰ ਤੁਹਾਡੇ ਆਸ-ਪਾਸ ਕੋਈ ਦਰਖਤ ਨਹੀਂ ਹੈ, ਤਾਂ ਤੁਸੀਂ ਇਹ ਫਿਟਕਰੀ ਤੇ ਨਮਕ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ 8 ਤੋਂ 10 ਘੰਟੇ ਰੱਖ ਸਕਦੇ ਹੋ। ਜਦੋਂ ਉਹ ਬਿਲਕੁਲ ਪਿਘਲ ਜਾਵੇਗਾ ਤਾਂ ਤੁਸੀਂ ਆਪਣੀ ਰਸੋਈ ਦੇ ਵਿੱਚ ਜੋ ਸਿੰਕ ਹੈ, ਉਹ ਸਿੰਕ ਦੇ ਵਿੱਚ ਪਾਣੀ ਦੇ ਵਿੱਚ ਤੁਸੀਂ ਡੋਲ੍ਹ ਦੇਣਾ ਹੈ, ਉੱਪਰੋਂ ਪਾਣੀ ਚਲਾ ਦੇਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੋਵੇਗੀ ਤੇ ਤੁਹਾਡੇ ਘਰ ਦਾ ਵਪਾਰ ਕਾਰੋਬਾਰ ਦੁਬਾਰਾ ਚੱਲਣਾ ਸ਼ੁਰੂ ਹੋ ਜਾਵੇਗਾ। ਦੂਸਰਾ ਉਪਾਅ ਤੇ ਤੀਸਰਾ ਉਪਾਅ। ਹੁਣ ਗੱਲ ਕਰਦੇ ਹਾਂ ਜੀ ਤੀਸਰੇ ਉਪਾਅ ਦੀ। ਇਸ ਉਪਾਅ ਨੂੰ ਤੁਸੀਂ ਸਵੇਰੇ ਜਾਂ ਸ਼ਾਮ ਦੇ ਸਮੇਂ ਤੁਹਾਡੇ ਘਰ ਦਾ ਜਿਹੜਾ ਵੀ ਮੁੱਖ ਦਰਵਾਜ਼ਾ ਹੋਵੇਗਾ, ਮੇਨ ਗੇਟ ਹੋਵੇਗਾ, ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਕਰਨਾ ਹੈ। ਕਿਵੇਂ ਕਰਨਾ ਇਸ ਉਪਾਅ ਨੂੰ? ਤੁਸੀਂ ਸਵੇਰ ਦੇ ਸਮੇਂ ਜਾਂ ਫਿਰ ਸ਼ਾਮ ਦੇ ਸਮੇਂ ਕਪੂਰ ਦੀ ਇੱਕ ਟਿੱਕੀ ਨੂੰ ਹਰ ਰੋਜ਼ ਤੁਸੀਂ ਜਲਾਉਣਾ ਹੈ ਸਵੇਰ ਦੇ ਸਮੇਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਸਵੇਰ ਦੇ ਸਮੇਂ ਉੱਠ ਕੇ ਇਸ਼ਨਾਨ ਕਰਕੇ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ 6 ਵਜੇ ਤੋਂ ਲੈ ਕੇ 8 ਵਜੇ ਤੱਕ ਇਸ ਉਪਾਅ ਨੂੰ ਕਰ ਸਕਦੇ ਹੋ। ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਇੱਕ ਕਪੂਰ ਜਲਾਉਣਾ ਹੈ। ਸ਼ਾਮ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਉਸ ਸਮੇਂ ਕਰਨਾ ਤਾਂ ਸੂਰਜ ਚੰਗੀ ਤਰ੍ਹਾਂ ਛੁਪਿਆ ਹੋਵੇ ਜਾਂ ਰਾਤ ਨੂੰ, ਇਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਇਸ ਸਮੇਂ ਇੱਕ ਕਪੂਰ ਦੀ ਟਿੱਕੀ ਨੂੰ ਜਲਾਉਣਾ ਹੈ ਤੇ ਜਦੋਂ ਵੀ ਪਾਠ ਪੂਜਾ ਕਰਦੇ ਹੋ ਤਾਂ ਆਪਣੇ ਘਰ ਦੇ ਵਿੱਚ ਦੇਸੀ ਘਿਓ ਦਾ ਇੱਕ ਦੀਵਾ ਜ਼ਰੂਰ ਜਗਾਓ। ਇਸ ਉਪਾਅ ਨੂੰ ਕਰਨ ਦੇ ਨਾਲ ਕਦੇ ਵੀ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨਹੀਂ ਹੋਵੇਗੀ ਤੇ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ। ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡਾ ਪਰਿਵਾਰ ਹਮੇਸ਼ਾ ਖੁਸ਼ ਰਹੇਗਾ। ਇਹ ਸੀ ਤੀਸਰਾ ਉਪਾਅ। ਜੇਕਰ ਤੁਸੀਂ ਇਹਨਾਂ ਤਿੰਨਾਂ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਹੋ ਜਾਣਗੀਆਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।